ਦਸ਼ਮੇਸ਼ ਹੈਰੀਟੇਜ ਪਬਲਿਕ ਸਕੂਲ ਮਹਿਤਾ ਚੌਕ ਵਿਖੇ ਅੱਜ ਇੱਕ ਐਨੂਅਲ ਫੰਕਸ਼ਨ ਮਨਾਇਆ ਗਿਆ, ਤਾਂ ਪੁਲਿਸ ਕਮਿਸ਼ਨਰ ਸਰਦਾਰ ਭੁੱਲਰ ਸਾਹਿਬ ਇੱਥੇ ਪਹੁੰਚੇ ਨੇ। ਸਰ, ਅੱਜ ਇੱਥੇ ਆਏ ਹੋ, ਕੀ ਬੱਚਿਆਂ ਨੂੰ ਮੈਸੇਜ ਦੇ ਕੇ ਚੱਲੇ ਹੋ?
ਦੇਖੋ, ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਬਹੁਤ ਸੋਹਣਾ ਇੰਸਟੀਟਿਊਸ਼ਨ ਹੈ ਔਰ ਬਹੁਤ ਸੋਹਣਾ ਕੈਂਪਸ ਹੈ ਔਰ ਬੱਚਿਆਂ ਦੀ ਜਿਹੜੀ ਕਾਰਗੁਜ਼ਾਰੀ ਉਹ ਵੀ ਬਹੁਤ ਹੀ ਆਊਟਸਟੈਂਡਿੰਗ ਰਹੀ ਹੈ। ਤੇ ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਬੇਸਿਕ ਡਿਸਪਲਿਨ ਆਪਣੀ ਲਾਈਫ ਦੇ ਵਿੱਚ ਜ਼ਰੂਰ ਆਪਾਂ ਇੰਬਾਈਬ ਕਰੀਏ ਔਰ ਸਮਾਜ ਦੇ ਵਿੱਚ ਰਹਿੰਦੇ ਹੋਏ ਆਪਾਂ ਕਾਨੂੰਨ ਦੀ ਰਿਸਪੈਕਟ ਕਰੀਏ ਔਰ ਆਪਣੇ ਕੈਰੀਅਰਸ ਵਾਸਤੇ ਸਖਤ ਮਿਹਨਤ ਕਰਨ, ਕਨਸੈਂਟਰੇਟ ਕਰਨ ਔਰ ਪਰਸੀਵੀਅਰੈਂਸ ਦੀ ਜਿਹੜੀ ਹੈਬਿਟ ਉਹ ਪਾ ਕੇ ਆਪਾਂ ਸਕਸੈਸ ਅਚੀਵ ਕਰੀਏ।
ਸਰ, ਅੱਜ ਬੱਚੇ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ ਜੀ, ਉਹਦੇ ਲਈ ਬੜਾ ਵੱਡਾ ਚਿੰਤਾ ਦਾ ਵਿਸ਼ਾ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡੇ ਅ, ਇੱਥੇ ਆਪਣੇ ਮੁਲਕ 'ਚ ਵੀ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇ ਔਰ ਆਪਣੀ ਸਟੇਟ 'ਚ ਵੀ। ਸਾਨੂੰ ਆਪਣਾ ਵਿਰਸਾ ਜਿਹੜਾ ਸੰਭਾਲਣ ਵਾਸਤੇ ਇੱਥੇ ਵੀ ਰਹਿਣਾ ਚਾਹੀਦਾ ਹੈ। ਬਾਕੀ ਹਰੇਕ ਦੀ ਆਪਣੀ ਚੋਇਸ ਹੁੰਦੀ ਹੈ, ਬਟ I think ਕਿ ਪੰਜਾਬ ਦੇ ਵਿੱਚ ਬਹੁਤ ਕੁਝ ਕਰਨ ਨੂੰ ਹੈ ਔਰ ਬੱਚਿਆਂ ਦੇ ਅੱਗੇ ਆਉਣ ਨਾਲ ਸਾਡੀ ਸਟੇਟ ਜਿਹੜੀ ਆ ਉਹ ਹੋਰ ਤਰੱਕੀ ਕਰੇਗੀ।
ਇਹ ਸਨ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੇ ਸਕੂਲ ਦੇ ਸਟੂਡੈਂਟਸ ਨੂੰ ਬੜਾ ਵਧੀਆ ਇੱਕ ਮੈਸੇਜ ਦਿੱਤਾ ਔਰ ਉਹਨਾਂ ਦੇ ਵੱਲੋਂ ਬੱਚਿਆਂ ਨੂੰ ਲਾਅ ਨੂੰ ਫਾਲੋ ਫੋਲੋ ਕਰਨ ਦੇ ਲਈ ਕਿਹਾ ਗਿਆ ਹੈ ਔਰ ਵਿਦੇਸ਼ ਜਾਣ ਦੀ ਹੋੜ ਛੱਡ ਕੇ ਦੇਸ਼ ਵਿੱਚ ਰਹਿ ਕੇ ਉਹਨਾਂ ਨੇ ਭਵਿੱਖ ਬਣਾਉਣ ਦੀ ਅਪੀਲ ਕੀਤੀ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, Amritsar. Dashmesh heritage public school Mehta ਚੌਂਕ ਵਿਖੇ ਅੱਜ ਇੱਕ ਐਨੂਅਲ ਫੰਕਸ਼ਨ ਮਨਾਇਆ ਗਿਆ, ਤਾਂ ਪੁਲਿਸ ਕਮਿਸ਼ਨਰ ਸਰਦਾਰ ਭੁੱਲਰ ਸਾਹਿਬ ਇੱਥੇ ਪਹੁੰਚੇ ਨੇ। ਸਰ, ਅੱਜ ਇੱਥੇ ਆਏ ਹੋ, ਕੀ ਬੱਚਿਆਂ ਨੂੰ ਮੈਸੇਜ ਦੇ ਕੇ ਚੱਲੇ ਹੋ?
ਦੇਖੋ, ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਬਹੁਤ ਸੋਹਣਾ ਇੰਸਟੀਟਿਊਸ਼ਨ ਹੈ ਔਰ ਬਹੁਤ ਸੋਹਣਾ ਕੈਂਪਸ ਹੈ ਔਰ ਬੱਚਿਆਂ ਦੀ ਜਿਹੜੀ ਕਾਰਗੁਜ਼ਾਰੀ ਉਹ ਵੀ ਬਹੁਤ ਹੀ ਆਊਟਸਟੈਂਡਿੰਗ ਰਹੀ ਹੈ। ਤੇ ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਬੇਸਿਕ ਡਿਸਪਲਿਨ ਆਪਣੀ ਲਾਈਫ ਦੇ ਵਿੱਚ ਜ਼ਰੂਰ ਆਪਾਂ ਇੰਬਾਈਬ ਕਰੀਏ ਔਰ ਸਮਾਜ ਦੇ ਵਿੱਚ ਰਹਿੰਦੇ ਹੋਏ ਆਪਾਂ ਕਾਨੂੰਨ ਦੀ ਰਿਸਪੈਕਟ ਕਰੀਏ ਔਰ ਆਪਣੇ ਕੈਰੀਅਰਸ ਵਾਸਤੇ ਸਖਤ ਮਿਹਨਤ ਕਰਨ, ਕਨਸੈਂਟਰੇਟ ਕਰਨ ਔਰ ਪਰਸੀਵੀਅਰੈਂਸ ਦੀ ਜਿਹੜੀ ਹੈਬਿਟ ਉਹ ਪਾ ਕੇ ਆਪਾਂ ਸਕਸੈਸ ਅਚੀਵ ਕਰੀਏ।
ਸਰ, ਅੱਜ ਬੱਚੇ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ ਜੀ, ਉਹਦੇ ਲਈ ਬੜਾ ਵੱਡਾ ਚਿੰਤਾ ਦਾ ਵਿਸ਼ਾ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡੇ ਅ, ਇੱਥੇ ਆਪਣੇ ਮੁਲਕ 'ਚ ਵੀ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇ ਔਰ ਆਪਣੀ ਸਟੇਟ 'ਚ ਵੀ। ਸਾਨੂੰ ਆਪਣਾ ਵਿਰਸਾ ਜਿਹੜਾ ਸੰਭਾਲਣ ਵਾਸਤੇ ਇੱਥੇ ਵੀ ਰਹਿਣਾ ਚਾਹੀਦਾ ਹੈ। ਬਾਕੀ ਹਰੇਕ ਦੀ ਆਪਣੀ ਚੋਇਸ ਹੁੰਦੀ ਹੈ, ਬਟ I think ਕਿ ਪੰਜਾਬ ਦੇ ਵਿੱਚ ਬਹੁਤ ਕੁਝ ਕਰਨ ਨੂੰ ਹੈ ਔਰ ਬੱਚਿਆਂ ਦੇ ਅੱਗੇ ਆਉਣ ਨਾਲ ਸਾਡੀ ਸਟੇਟ ਜਿਹੜੀ ਆ ਉਹ ਹੋਰ ਤਰੱਕੀ ਕਰੇਗੀ।
ਇਹ ਸਨ ਪੁਲਿਸ।